ਸਤਿ ਸ਼੍ਰੀ ਅਕਾਲ। ਅੱਜ ਯੂਨੀਵਰਸਿਟੀ ਦੀਆਂ ਚੋਣਾਂ ਨੇ, ਬਹੁਤ ਲੰਮੇ ਸਮੇਂ ਤੋਂ ਤਿਆਰੀ ਇਸ ਦੀ ਸ਼ੁਰੂ ਹੋ ਜਾਂਦੀ ਹੈ ਤੇ ਤੁਹਾਨੂੰ ਇੱਕ ਤਸਵੀਰ ਦਿਖਾ ਦਾਂ, ਕਿਉਂਕਿ ਜਿਉਂ ਹੀ ਤੁਸੀਂ ਐਂਟਰੀ ਗੇਟ ਤੇ ਆਓਗੇ ਤਾਂ ਹੁਣ ਬਿਨਾਂ ਆਈਡੀ ਕਾਰਡ ਤੋਂ ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਜਾਊਗਾ। ਇਹ ਹਾਲਾਂਕਿ ਪ੍ਰੋਸੈਸ ਚੱਲਦਾ ਕਈ ਦਿਨ ਦਾ ਰਿਹਾ। ਯੂਨੀਵਰਸਿਟੀ ਪ੍ਰਸ਼ਾਸਨ ਤੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਰਲ ਕੇ ਇਹ ਕੋਸ਼ਿਸ਼ ਹੈ ਵੀ ਇਸ ਵਾਰ ਆਊਟਸਾਈਡਰ ਹੈ ਜਿਹੜਾ ਉਹ ਅੰਦਰ ਨਾ ਜਾਵੇ ਤੇ ਹਰ ਕਿਸੇ ਤੋਂ ਤੁਸੀਂ ਦੇਖੋ ਕਿ ਆਈਡੀ ਕਾਰਡ ਦੇਖ ਕੇ ਹੀ, ਕਿਉਂਕਿ ਜ਼ਿਆਦਾਤਰ ਮੂਹਰੇ ਜਿਹੜਾ ਕੋਈ ਰੱਖ ਕੇ ਆ ਰਿਹਾ ਜਾਂ ਜਿਹਦੇ ਸਟਿੱਕਰ ਲੱਗਿਆ, ਜੇਕਰ ਉਹਦੇ ਕੋਲ ਕਾਰਡ ਨਹੀਂ ਹੈਗਾ ਤਾਂ ਫਿਰ ਉਹਨੂੰ ਨਾਲ ਦੀ ਨਾਲ ਜਿਹੜੀ ਐਂਟਰੀ ਹੈ ਉਹਦੀ ਬਾਹਰ ਕਰਾਈ ਜਾਂਦੀ ਹੈ। 8 ਕੈਂਡੀਡੇਟ ਨੇ ਜਿਹੜੇ ਪ੍ਰਧਾਨਗੀ ਦੇ, ਕਿਉਂਕਿ ਮੁੱਖ ਸੀਟ ਪ੍ਰਧਾਨਗੀ ਦੀ ਹੁੰਦੀ ਹੈ, ਹਾਲਾਂਕਿ ਨਾਲ vice president, secretary, joint secretary ਵੀ ਹੁੰਦੇ ਨੇ। ਪਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖੋ ਕਿ ਜਿਹੜੇ ਦਾ ਕਿਸੇ ਦਾ ਕਾਰਡ ਪੂਰਾ ਵੈਰੀਫਾਈ ਕਰਨ ਤੋਂ ਬਾਅਦ ਹੀ ਅੱਗੇ ਜਾਣ ਦਿੱਤਾ ਜਾਂਦਾ। ਹਾਲਾਂਕਿ ਇਹਦੇ ਚੱਕਰ ਦੇ ਵਿੱਚ ਜੇ ਦੇਖਿਆ ਜਾਵੇ ਅੱਜ ਪਿਛਲੇ ਜਿੰਨੇ ਰੋਡਸ ਨੇਗੇ ਉਹਨਾਂ ਤੇ ਵੀ ਜਾਮ ਲੱਗਦਾ ਦਿਖਦਾ। ਹਾਲਾਂਕਿ ਹਰ ਕਿਸੇ ਨੂੰ ਹੁੰਦਾ ਹੈ ਚੋਣਾਂ ਦਾ ਜਿੱਥੇ ਕੋਈ ਹਿੱਸਾ ਨੇ ਤੇ ਕਈ ਦੇਖਣ ਦੇ ਲਈ ਵੀ ਸਪੈਸ਼ਲ ਤੌਰ ਤੇ ਉਰੇ ਪਹੁੰਚਦੇ ਨੇ, ਤਾਂ ਇਸ ਕਰਕੇ ਇਹ ਹੁੰਦੀ ਹੈ ਕੋਸ਼ਿਸ਼ ਵੀ ਆਊਟਸਾਈਡਰ ਨੇ ਜਿਹੜੇ ਨਾਲ ਦਿੱਤੇ ਜਾਣ। ਜਿਵੇਂ ਹੁਣ THAR ਵਾਲੇ ਮੁੰਡੇ ਰੋਕੇ ਨੇ ਤਾਂ ਉਹਨਾਂ ਤੋਂ I card ਤੁਸੀਂ ਦੇਖੋ ਕਿ ਸਪੈਸ਼ਲ ਤੌਰ ਤੇ ਦੇਖ ਕੇ ਉਸ ਤੋਂ ਬਾਅਦ ਹੀ ਜਿਹੜਾ ਕਿਸੇ ਨੂੰ ਅੰਦਰ ਜਾਣ ਦਿੱਤਾ ਜਾਂਦਾ। ਇਹ ਤਸਵੀਰ ਅੱਜ ਯੂਨੀਵਰਸਿਟੀ ਪ੍ਰਸ਼ਾਸਨ ਦੀ, 1000 ਦੇ ਕਰੀਬ ਪੁਲਿਸ ਕਰਮੀ ਚੰਡੀਗੜ੍ਹ ਦਾ ਲੱਗਿਆ ਹੋਇਆ ਹੈ, ਜਿਹਦੀ ਕੋਸ਼ਿਸ਼ ਇਹ ਹੈ ਵੀ ਜਿਹੜੇ ਆਊਟਸਾਈਡਰਸ ਨੇਗੇ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਨਾਲ ਅੰਦਰ ਹੀ ਐਂਟਰੀ ਨਾ ਦਿੱਤੀ ਜਾਣ ਦੇਵੇ। ਤੇ ਆਹ ਤੁਸੀਂ ਦੇਖੋ ਕਿ ਬਕਾਇਦਾ ਤੌਰ ਤੇ ਚੈੱਕ ਕਰਕੇ ਹੁਣ ਇਹਨਾਂ ਨੂੰ ਵੀ ਹੈ ਜਿਹੜਾ ਇਹ ਗੱਲ ਕਹੀ ਗਈ ਹੈ ਵੀ ਤੁਸੀਂ ਜਿਹੜਾ ਵਹੀਕਲ ਹੈ ਉਹ ਅੰਦਰ ਨਹੀਂ ਲਿਜਾ ਸਕਦੇ ਹੈਗੇ, ਕਿਉਂਕਿ ਜਿੰਨਿਆਂ ਦੇ ਕੋਲ ਆਈਡੀ ਕਾਰਡ ਤੇ ਉਹਨੇ ਦੀ ਹੀ ਐਂਟਰੀ ਹੈ ਜਿਹੜੀ ਉਹ ਹੋਣੀ ਹੈਗੀ। ਤੇ ਇਹ ਤੁਸੀਂ ਦੇਖੋ, ਹਾਲਾਂਕਿ ਇਹਨਾਂ ਕੋਲ ਨਹੀਂ ਸੀਗਾ ਪਰਮਿਟ ਤੇ ਨਾਲ ਨਾਲ ਉਹਨਾਂ ਨੂੰ ਕਹਿਤਾ ਵੀ ਇੱਕ ਜਣੇ ਦਾ ਪਾਸ ਹੈ ਤਾਂ ਇੱਕ ਜਣਾ ਅੰਦਰ ਜਾਊਗਾ, ਦੂਜੇ ਜਣੇ ਨੂੰ ਵੀ ਰੋਕਤਾ ਹੈਗਾ। ਤੇ ਇਹ ਤਸਵੀਰ ਅੱਜ ਦੀ ਪੂਰੇ ਦਿਨ ਦੀ ਰਹਿਣ ਵਾਲੀ ਹੈ, ਕਿਉਂਕਿ ਪੁਲਿਸ ਦੀ ਵੀ ਪੈਣੀ ਨਜ਼ਰ ਹੈ ਵੀ ਇਸ ਚੋਣਾਂ ਦੇ ਮਾਹੌਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਖਲਲ ਨਾ ਪਵੇ। 16,000 ਦੇ ਕਰੀਬ ਵੋਟ ਹੈ ਜਿਹੜੀ ਸਟੂਡੈਂਟ ਨੇ ਪੋਲ ਕਰਨੀ ਹੈ ਤੇ ਉਸ ਤੋਂ ਬਾਅਦ ਸ਼ਾਮ ਦੇ ਸਮੇਂ ਦੇ ਦੌਰਾਨ ਨਤੀਜੇ ਨੇ ਜਿਹੜੇ ਉਹ ਸਾਹਮਣੇ ਆਉਣੇ ਨੇਗੇ। ਤੇ ਤਸਵੀਰਾਂ ਪੰਜਾਬ ਯੂਨੀਵਰਸਿਟੀ ਦੇ ਗੇਟ ਦੀਆਂ, 1 ਨੰਬਰ ਗੇਟ ਨੂੰ ਅੱਜ ਫਿਲਹਾਲ ਬੰਦ ਕੀਤਾ ਗਿਆ ਹੈ। 4, 4:30 ਵਜੇ ਤੱਕ ਤਕਰੀਬਨ ਤਕਰੀਬਨ ਪੁਲਿਸ ਕੰਡੀਸ਼ਨ ਨੂੰ ਦੇਖ ਕੇ ਉਹ ਚੱਲਦੀ ਹੈ ਤੇ ਹਰ ਕਿਸੇ ਨੂੰ ਚੈੱਕ ਕਰਨ ਤੋਂ ਬਾਅਦ ਹੀ ਤੁਸੀਂ ਦੇਖੋ ਕਿ ਅੰਦਰ ਜਾਣ ਦਿੱਤਾ ਜਾਂਦਾ। ਜਿਹਦਾ ਕੋਈ ਆਮ ਦਿਨਾਂ ਦੇ ਵਿੱਚ ਵੀ ਕੋਈ ਅੰਦਰ ਆ ਜਾਂਦਾ ਹੈ ਤਾਂ ਉਹਨਾਂ ਨੂੰ ਵੀ ਜਿਹੜੀ ਐਂਟਰੀ ਹੈ ਉਹ ਨਹੀਂ ਮਿਲਦੀ ਹੈਗੀ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਦੇ ਸਟੂਡੈਂਟ ਸੈਂਟਰ ਦਾ ਕੋਈ ਖਾਣ ਪੀਣ ਵਾਸਤੇ ਜਾਂ ਵੈਸੇ ਵੀ ਲੁਤਫ ਉਠਾਉਣ ਲਈ ਪਹੁੰਚਦੇ ਨੇ, ਤਾਂ ਉਹਨਾਂ ਨੂੰ ਹੈ ਜਿਹੜਾ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਹੈਗਾ। ਕਈਆਂ ਦੀਆਂ ਡੱਗੀਆਂ ਵੀ ਖੁਲਾ ਕੇ ਦੇਖਦੇ ਨੇ ਕਿ ਕੋਈ ਕਿਸ ਤਰ੍ਹਾਂ ਦੀ ਕੋਈ ਸ਼ੱਕੀ ਚੀਜ਼ ਤਾਂ ਨਹੀਂ ਲੈ ਕੇ ਜਾ ਰਿਹਾ। ਇਹ ਪੂਰਾ ਇੱਕ ਮਾਹੌਲ ਦੇਖਣ ਨੂੰ ਮਿਲਦਾ ਅੱਜ ਦੇ ਦਿਨ, ਕਿਉਂਕਿ ਬੇਹੱਦ ਖਾਸ ਰਹਿੰਦਾ ਹੈ। ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਨੇ ਜਿਹੜੀਆਂ, ਤੇ ਹਰ ਕੋਈ ਇਹਦਾ ਪਾਰਟੀਸਪੇਟ ਵੀ ਇਹ 'ਚ ਕਰਨਾ ਚਾਹੁੰਦਾ, ਹਿੱਸਾ ਬਣਨਾ ਚਾਹੁੰਦਾ। ਤਾਂ ਦੂਜਾ ਪਾਸਾ ਇਹ ਵੀ ਹੁੰਦਾ ਵੀ ਯੂਨੀਵਰਸਿਟੀ ਮਾਹੌਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਖਲਲ ਨਾ ਪਵੇ, ਤਾਂ ਇਹਦੇ ਵਾਸਤੇ ਜਿੱਥੇ ਤੁਸੀਂ ਦੇਖੋ ਕਿ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਤੈਨਾਤ ਨੇ, ਤਾਂ ਦੂਜੇ ਪਾਸੇ ਯੂਨੀਵਰਸਿਟੀ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਮੌਜੂਦ ਹੈਗਾ। ਤੇ ਇੱਥੋਂ ਤੱਕ ਕਿ ਜਿਹੜੇ ਆਟੋਆਂ 'ਚ ਵੀ ਲੋਕ ਬੈਠ ਕੇ ਆ ਰਹੇ ਨੇ, ਕੈਬਾਂ 'ਚ ਬੈਠ ਕੇ ਆ ਰਹੇ ਨੇ, ਜੇ ਉਹਨਾਂ ਕੋਲ ਪਾਸ ਹੈਗਾ ਤਾਂਹੀਓ ਉਹ ਹੈ ਜਿਹੜਾ ਅੰਦਰ ਜਾ ਸਕਦੇ ਨੇ। ਇਸ ਵਾਰ 16,000 ਦੇ ਕਰੀਬ ਜਿਹੜਾ ਸਟੂਡੈਂਟ ਹੈ ਉਹ ਵੋਟ ਕਰੂਗਾ। 1.5 ਘੰਟੇ ਦਾ ਪ੍ਰੋਸੈਸ ਹੈ ਵੋਟ ਪਾਉਣ ਦਾ, ਕਿਉਂਕਿ 9:30 ਵਜੇ ਤੋਂ ਲੈ ਕੇ 11 ਵਜੇ ਤੱਕ ਹੈ ਜਿਹੜੀ ਪੋਲਿੰਗ ਹੋਣੀ ਹੈ। ਉਸ ਤੋਂ ਬਾਅਦ 12 ਵਜੇ ਜਿਹੜੀ ਕਾਊਂਟਿੰਗ ਸ਼ੁਰੂ ਹੋ ਜਾਣੀ ਹੈ। ਕੋਸ਼ਿਸ਼ ਯੂਨੀਵਰਸਿਟੀ ਪ੍ਰਸ਼ਾਸਨ ਦੀ ਇਹ ਹੈ ਵੀ 7 ਵਜੇ ਤੱਕ ਨਤੀਜੇ ਐਲਾਨ ਕਰ ਦਿੱਤੇ ਜਾਣ। ਹਰ ਸਾਲ ਇਹ ਇੱਕ ਮਾਹੌਲ ਹੈ ਜਿਹੜਾ ਉਹ ਦੇਖਣ ਨੂੰ ਮਿਲਦਾ ਤੇ ਇਹੀ ਦੀ ਤਸਵੀਰ ਇਹ ਵੀ ਹੁੰਦੀ ਹੈ ਵੀ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੇ ਖਾਸ ਤੌਰ ਤੇ ਜੇ ਗੱਲ ਕਹੀ ਜਾਵੇ ਕਿ ਪੁਲਿਸ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਹੁੰਦੀ ਆ ਵੀ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਖਲਲ ਨਾ ਪਵੇ। ਤੇ ਬਕਾਇਦਾ ਤੌਰ ਦੇ ਉੱਤੇ ਤੁਸੀਂ ਇਹ ਦੇਖੋ ਕਿ I card check ਕਰਨ ਤੋਂ ਬਾਅਦ ਹੀ ਹੈ ਜਿਹੜਾ ਉਹ ਕਿਸੇ ਨੂੰ ਅੰਦਰ ਜਾਣ ਦਿੱਤਾ, ਨਹੀਂ ਫਿਰ ਉਹਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਗਾ। ਤੇ ਇਹ ਤਸਵੀਰ ਹੀ ਹੈ ਜਿਹੜੀ ਦਿਖਦੀ ਹੈ। ਸਰ, ਸਿਰਫ I card entry ਹੀ ਅੱਜ ਰੱਖੀ ਗਈ ਹੈਗੀ, ਜਿਹੜੇ ਵੈਸੇ ਲੋਕ ਆਉਂਦੇ ਨੇ ਉਹਨਾਂ ਲਈ ਕੋਈ ਐਂਟਰੀ ਨਹੀਂ ਹੈਗੀ ਅੱਜ?
ना ना, है जी।
I card ਦੇਖ ਕੇ ਹੀ ਫਿਰ ਐਂਟਰੀ ਹੈ ਜੀ ਅੱਜ ਦੀ।
हाँ, सिर्फ आई कार्ड के साथ। हाँ जी।
ਤੇ ਇਹਦੇ ਚ ਫਿਰ ਸਰ, ਇਹ ਪ੍ਰੋਸੈਸ ਤੁਹਾਡਾ ਅੱਜ ਪੂਰਾ ਦਿਨ ਹੀ ਰਹਿਣ ਵਾਲਾ ਇਸ ਤਰ੍ਹਾਂ ਦਾ,
नहीं नहीं नहीं, जब तक पोलिंग पूरी नहीं होती तब तक नहीं।
ਯਾਨੀ ਕਿ ਜਿਹੜਾ 1.5 ਘੰਟੇ ਦਾ ਪ੍ਰੋਸੈਸ ਹੈ?
हाँ जी, हाँ जी।
ਬਾਕੀ ਲੋਕ ਆਪ ਅਵੇਅਰ ਨੇ ਵੀ ਨਾ ਆਈਏ ਬੇਫਾਲਤੂ ਦਾ।
उसके ना, नहीं नहीं, आम जो लोगों को है ना, उनके लिए कोई प्रॉब्लम ना हो कि जो अपने पर्सनल काम के लिए उनको हम नहीं रोक रहे। जो स्टूडेंट हैं जो विदाउट एनी आइडेंटिटी कार्ड, उसको हम रोक रहे।
ਚਲੋ ਖੈਰ, ਕੋਸ਼ਿਸ਼ ਇਹ ਰਹਿੰਦੀ ਹੈ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦੀ ਵੀ ਕਿ ਦਿੱਕਤ ਨਾ ਆਵੇ। ਜਿਵੇਂ ਇਹ ਐਡਮਿਨਿਸਟ੍ਰੇਸ਼ਨ ਕੰਨੀਓਂ ਖੜੇ ਨੇ ਤੇ ਪੁਲਿਸ ਪ੍ਰਸ਼ਾਸਨ ਕੰਨੀਓਂ ਖੜੇ ਨੇ, ਹਰ ਕੋਈ ਇਹ ਕੋਸ਼ਿਸ਼ ਕਰਦਾ ਤੇ ਕਿ ਇਸ ਦਿਨ ਅਸੀਂ ਦੇਖਣ ਆਈਏ। ਜਿਵੇਂ ਤੁਸੀਂ ਦੇਖੋ ਕਿ ਇਹ ਲਾਈਨ ਟੁੱਟ ਨਹੀਂ ਰਹੀ। ਲਾਈਨ ਇਸੇ ਲਈ ਨਹੀਂ ਟੁੱਟ ਰਹੀ ਕਿਉਂਕਿ ਕੱਲਾ ਕੱਲਾ ਬੰਦਾ ਸਕਰੀਨਿੰਗ ਹੋ ਕੇ ਫਿਰ ਅੱਗੇ ਜਾਣਾ, ਤੇ ਉਸੇ ਕਰਕੇ ਇਹ ਹੈ ਵੀ ਜਿੱਥੇ ਜੇ ਕਹੀਏ ਕਿ ਚੰਡੀਗੜ੍ਹ ਪੁਲਿਸ, ਸਿਕਿਉਰਿਟੀ, ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਦੇ ਲੋਕ ਲਗਾਤਾਰ ਇੱਥੇ ਉਹਨਾਂ ਟਾਈਮਲੀ ਪ੍ਰੋਸੈਸ ਲਈ ਮੌਜੂਦ ਰਹਿੰਦੇ ਨੇ ਵੀ ਕੋਈ ਵੀ ਗਲਤ ਬੰਦਾ ਜਿਹੜਾ ਉਹ ਨਾ ਜਾਵੇ। ਹੁਣ ਤੁਸੀਂ ਗੱਡੀ ਦੇਖੋ ਕਿ ਗੱਡੀਆਂ ਜਿਹੜੀਆਂ ਖੁਲਾ ਕੇ ਫਿਰ ਚੈੱਕ ਕਰਕੇ ਹੀ ਅੰਦਰ ਜਾਣ ਦਿੱਤੀ ਜਾਂਦੀ ਹੈ, ਚਾਹੇ ਕੋਈ ਕਿਤੋਂ ਵੀ ਕਿੱਦਾਂ ਹੀ ਕੋਈ ਖਾਸ ਕਿਉਂ ਨਾ ਹੋਵੇ, ਕਿਉਂਕਿ ਇਹ ਦਿਨ ਦੇ ਵਿੱਚ ਬੜੀ ਇੱਕ ਚੀਜ਼ ਖਾਸ ਰਹਿੰਦੀ ਹੈ ਵੀ ਜਿਹੜੇ ਲੋਕ ਕੋਈ ਬਾਹਰੋਂ ਆਉਂਦਾ, ਕਿਉਂਕਿ ਹਰ ਕਿਸੇ ਦੀ ਮਨਸ਼ਾ ਤਾਂ ਨਾ ਭਾਵੇਂ ਸਹੀ ਵੀ ਹੋਵੇ, ਪਰ ਫਿਰ ਵੀ ਇਹ ਹੁੰਦਾ ਵੀ ਬੇਫਾਲਤੂ ਦਾ ਕੋਈ ਵੀ ਬੰਦਾ ਜਿਹੜਾ ਉਹ ਅੰਦਰ ਨਾ ਜਾਵੇ। ਸਰ, ਲੋਕ ਖੁਦ ਅਵੇਅਰ ਹੁੰਦੇ ਨੇ ਅੱਜ ਦੇ ਦਿਨ ਦੇ ਲਈ, ਜਿਵੇਂ ਤੁਸੀਂ ਰੋਕਦੇ ਹੋ, ਚੈੱਕ ਕਰਦੇ ਹੋ ਵੀ ਭਾਈ ਕੋਈ ਗਲਤ ਨਾ ਜਾਵੇ ਜਿਹਦੀ ਲੋੜ ਨਹੀਂ ਹੈਗੀ ਅੰਦਰ?
काफ़ी 99% तो स्टूडेंट ही आते हैं, बाकी 1-2% होंगे जो आउटसाइडर उनकी हेल्प के लिए आते हैं, उनको बाहर निकाल देते
ਤੁਹਾਡੀ ਵੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮਾਹੌਲ ਚੰਗਾ ਬਣਾ ਰਹੇ, ਕੋਈ ਗਲਤ ਬੰਦਾ ਨਾ ਜਾਏ,
ਬਿਲਕੁਲ ਜੀ, ਬਿਲਕੁਲ। ਸਾਡਾ ਤਾਂ ਇਹੀ ਹੁੰਦਾ ਵੀ ਐਨ ਸੁੱਖ ਸਾਂਦ ਨਾਲ ਇਹ ਵੋਟਾਂ ਨੇ ਬਹਾਨੇ ਪਰੇ।
ਨੇਪਰੇ ਚੜ ਜੇ। ਚਲੋ ਖੈਰ, ਪੁਲਿਸ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ, ਕਿਉਂਕਿ ਖੜ ਕੇ ਲਗਾਤਾਰ ਚੈੱਕ ਕਰਨਾ, ਫਿਰ ਬਹਿਸ ਕਈ ਵਾਰ ਹੋ ਜਾਂਦੀ ਹੈ, ਤਾਂ ਇਹ ਤਮਾਮ ਮਾਹੌਲ ਨੂੰ ਪੂਰੇ ਪ੍ਰੋਸੈਸ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਕੋਸ਼ਿਸ਼ ਦੇ ਨਾਲ ਪੁਲਿਸ ਹੈ ਜਿਹੜੀ ਉਹ ਲੱਗੀ ਰਹਿੰਦੀ ਹੈਗੀ। ਸੀਨੀਅਰ ਵੀਡੀਓ ਜਰਨਲਿਸਟ ਮਿਤੇਸ਼ ਦੇ ਨਾਲ ਸੁਮਿਤ ਸਿੰਘ, rozana spokesman TV, Chandigarh.